ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਰਜੂ ਮਾਂਡਿਓ ਸੂਰਮਾ ਅਬ ਜੂਜਨ ਕੋ ਤਾਓ। ਸਾਧ ਸੰਗਤ, ਨਨਕਾਣਾ ਸਾਹਿਬ ਦੇ ਸ਼ਹੀਦਾਂ ਦੀ ਸ਼ਹਾਦਤ ਐਨੀ ਮਹਾਨ ਹੈ ਕਿ ਜੋ ਪ੍ਰਗਟਾਵਾ ਕਰਦੀ ਹੈ ਗੁਰੂ ਘਰ ਪ੍ਰਤੀ ਆਪਣੇ ਅਕੀਦੇ ਤੇ ਸਮਰਪਣ ਦਾ। ਉਹਨਾਂ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਕੌਮ ਦੀਆਂ ਰਹਿਨੁਮਾ ਸ਼ਖਸੀਅਤਾਂ ਨੇ ਇੱਕ ਅਜਿਹੀ ਮਹਾਨ ਵਿਰਾਸਤੀ ਯਾਦਗਾਰ ਨੂੰ ਤਾਮੀਰ ਕਰਵਾਇਆ, ਜਿਸ ਨੂੰ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਜਿੱਥੇ ਇੱਥੋਂ ਤਾਲੀਮ ਪ੍ਰਾਪਤ ਕਰਨ ਵਾਲੇ ਵਿਦਿਆਰਥੀ ਸਾਡਾ ਸਰਮਾਇਆ ਨੇ, ਉੱਥੇ ਤਾਲੀਮ ਦੇਣ ਵਾਲੇ ਵੀ ਸਾਡੇ ਬੇਸ਼ਕੀਮਤੀ ਰਤਨ ਨੇ। ਇੱਕ ਅਜਿਹੇ ਹੀ ਬੇਸ਼ਕੀਮਤੀ ਰਤਨ ਨੂੰ ਆਪ ਜੀ ਦੇ ਰੂਬਰੂ ਕਰਾਵਾਂਗੇ ਸਾਡੇ ਖਾਸ ਪ੍ਰੋਗਰਾਮ Anmol Rattan ਦੇ ਰਾਹੀਂ। ਉਹ ਰਤਨ ਹੈ ਪ੍ਰਿੰਸੀਪਲ ਬਲਦੇਵ ਸਿੰਘ ਜੀ ਤੇ ਮੈਂ ਹਾਂ ਆਪ ਜੀ ਦੇ ਨਾਲ ਵਰਿਆਮ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਨਾਲ ਨੇ ਪ੍ਰਿੰਸੀਪਲ ਬਲਦੇਵ ਸਿੰਘ ਜੀ। ਪ੍ਰਿੰਸੀਪਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਦੱਸੋ ਕਿ ਇਸ ਖੇਤਰ ਦੇ ਵਿੱਚ ਆਉਣ ਦਾ ਸਬੱਬ ਕਿਵੇਂ ਬਣਿਆ, ਕਿੱਥੋਂ ਸ਼ੁਰੂਆਤ ਹੋਈ?
ਅਤੇ ਮੇਰੇ ਜਿਹੜੇ ਮਾਤਾ ਪਿਤਾ ਸੀਗੇ ਜਾਂ ਮੇਰੇ ਜਿਹੜੇ ਵੱਡੇ ਸੀਗੇ, ਉਹ ਗੁਰੂ ਘਰ ਬਹੁਤ ਘੱਟ, ਤੁਹਾਨੂੰ ਪਤਾ ਹੈ ਵੀ ਪੁਰਾਣੇ ਬੰਦੇ ਜਿਹੜੇ ਆ ਉਹ ਗੁਰੂ ਘਰ ਨਾਲ ਜਾਂਦੇ ਸੀ, ਪਰ ਜੁੜੇ ਸੀਗੇ, ਪਰ ਬਹੁਤ ਘੱਟ ਜਾਂਦੇ ਸੀ, ਆਪਣੇ ਕੰਮਾਂ ਕਾਜਾਂ ਦੇ ਵਿੱਚ ਜ਼ਿਆਦਾ ਲੱਗੇ ਸੀਗੇ। ਸਾਡਾ ਜਿਹੜਾ ਪਿੰਡ ਆ ਉਹ ਬਿਲਕੁਲ ਬਾਰਡਰ ਏਰੀਏ 'ਤੇ ਆ, ਵਾਹਗਾ ਬਾਰਡਰ ਜਿਹੜਾ ਹੈ ਉਹਦੇ ਨਾਲ ਹੀ ਸਾਡਾ ਪਿੰਡ ਆ।
ਜੀ।
ਉੱਥੇ ਮੇਰਾ ਜਿਹੜਾ ਸ਼ੁਰੂਆਤ ਜਿਹੜੀ ਹੈ ਮੇਰੀ ਜ਼ਿੰਦਗੀ ਦੀ ਉੱਥੋਂ ਹੋਈ ਆ।
ਹੂੰ
ਉੱਥੇ ਪਿੰਡ 'ਚ ਫਿਰ ਨਿਹੰਗ ਸਿੰਘ ਆਉਂਦੇ ਅਤੇ ਸਾਨੂੰ ਉਹ ਚੰਗਾ ਲੱਗਾ। ਜਦੋਂ ਅਸੀਂ ਛੋਟੇ ਹੁੰਦੇ ਹਾਂ, ਸਾਡੇ ਅੰਦਰ ਇੱਕ ਇਹੋ ਜਿਹੀ ਚੀਜ਼ ਬਣੀ ਵੀ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਦੋਂ ਸਿਰ 'ਤੇ ਚੁੱਕ ਕੇ ਲੈ ਕੇ ਜਾਂਦੇ ਆ, ਅਤੇ ਸਾਡੇ ਅੰਦਰ ਸੀਗਾ ਅਸੀਂ ਸਿਰਹਾਣਾ ਜਿਹੜਾ ਉਹ ਸਿਰ 'ਤੇ ਰੱਖ ਕੇ ਉਹਨਾਂ ਨੂੰ ਵੇਖ ਕੇ ਅਤੇ ਉਹਨੂੰ ਚੌਰ ਕਰਨਾ ਅਤੇ ਉਹ ਸਾਰਾ ਕੁਛ।
ਹੂੰ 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 ਹੂੰ
ਫਿਰ ਉਸ ਤੋਂ ਬਾਅਦ ਹੌਲੀ ਹੌਲੀ ਉਹਨਾਂ ਕੋਲ ਹੀ ਅੰਮ੍ਰਿਤ ਛਕਿਆ।
ਹੂੰ
ਸਾਡੇ ਪਿੰਡ ਸੀਗੇ ਭਾਈ ਅਤਰ ਸਿੰਘ ਜੀ, ਔਰ ਉਹਨਾਂ ਦੇ ਵੱਡੇ ਭਰਾ ਭਾਈ ਵਰਿਆਮ ਸਿੰਘ ਜੀ, ਸੁਰਜੀਤ ਸਿੰਘ ਜੀ, ਭਾਈ ਪਿਆਰਾ ਸਿੰਘ ਜੀ, ਉਹ ਉਹ ਉਹਨਾਂ ਕੋਲ ਜ਼ਿਆਦਾ ਉਹ ਆਉਂਦੇ ਸੀਗੇ, ਉਹਨਾਂ ਦੇ ਘਰ ਠਹਿਰਨਾ ਜਾਂ ਉੱਥੇ ਪੜਾਅ ਕਰਨਾ, ਅਤੇ ਉਹ ਉਹ ਕੀਰਤਨ ਹੀ ਉਹ ਕਰਦੇ ਸੀ, ਜਿੱਥੋਂ ਮੈਨੂੰ ਕੀਰਤਨ ਦੀ ਜਿਹੜੀ ਲਗਨ ਲੱਗੀ ਆ।
ਹੂੰ ਜੀ। ਪੜਾਅ ਕਰਨਾ ਉੱਥੇ ਹੂੰ ਹੂੰ ਹੂੰ
ਅਤੇ ਸਾਨੂੰ ਉਹ ਵਾਜੇ ਨੂੰ ਹੱਥ ਨਹੀਂ ਲਾਉਣ, ਲੇਕਿਨ ਉੱਥੋਂ ਜਿਹੜਾ ਇਹ ਬੀਜ ਜਿਹੜਾ ਨਾ ਉੱਥੋਂ ਪੁੰਗਰਨਾ ਸ਼ੁਰੂ ਹੋਇਆ ਕੀਰਤਨ ਦਾ।
ਹੂੰ ਹੂੰ ਜੀ।
ਅਤੇ ਨਾਲ ਹੀ ਖਿਆਲਾ, ਇਹ ਇੱਥੇ ਮੇਰੇ ਨਾਨਕੇ ਨੇ।
ਹੂੰ
ਉੱਥੇ ਆਣ ਕੇ ਫਿਰ ਮੈਂ ਪੜ੍ਹਾਈ ਸ਼ੁਰੂ ਕੀਤੀ।
ਹੂੰ
ਅੱਠਵੀਂ ਦੀ ਪੜ੍ਹਾਈ ਜਿਹੜੀ ਆ ਮੈਂ ਉੱਥੋਂ ਕੀਤੀ। ਉੱਥੇ ਫਿਰ ਸੰਥਿਆ ਵੀ ਕੀਤੀ ਮੁੱਢਲੀ, ਉਹ ਭਾਈ ਪਿਆਰਾ ਸਿੰਘ ਹੋਣਾ ਕੋਲ ਕੀਤੀ।
ਜੀ। ਜਿਹੜੀ ਇਸ ਖੇਤਰ ਦੀ ਸ਼ੁਰੂਆਤ ਹੈ, ਅੰਮ੍ਰਿਤਪਾਨ ਕੀਤਾ, ਉਹ ਨਿਹੰਗ ਸਿੰਘਾਂ ਤੋਂ ਪ੍ਰਭਾਵਿਤ ਹੋ ਕੇ ਕੀਤਾ।
ਹਾਂਜੀ ਹਾਂਜੀ।
ਜੀ। ਸਾਧ ਸੰਗਤ, ਇਸ ਤੋਂ ਇਸ ਗੱਲ ਤੋਂ ਵੀ ਇੱਥੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜਿਹੜੀਆਂ ਸਿੱਖ ਕੌਮ ਦੀਆਂ ਸਿਰਮੌਰ ਜਥੇਬੰਦੀਆਂ ਨੇ, ਨਿਹੰਗ ਸਿੰਘ ਜਥੇਬੰਦੀਆਂ, ਹੋਰ ਵੀ ਕਈ ਸੰਪਰਦਾਵਾਂ ਨੇ ਸਾਡੀਆਂ, ਉਹਨਾਂ ਦਾ ਸਿੱਖ ਪੰਥ ਦੇ ਪ੍ਰਚਾਰ ਪ੍ਰਸਾਰ ਵਾਸਤੇ ਬਹੁਤ ਵੱਡਾ ਯੋਗਦਾਨ ਰਿਹਾ। ਪ੍ਰਿੰਸੀਪਲ ਸਾਹਿਬ, ਉਸ ਤੋਂ ਬਾਅਦ ਤੁਸੀਂ ਦਮਦਮੀ ਟਕਸਾਲ ਵਿਖੇ ਵੀ ਸਿੱਖਿਆ ਪ੍ਰਾਪਤ ਕੀਤੀ, ਕਿੰਨਾ ਸਮਾਂ ਰਹੇ ਉੱਥੇ?
ਸਭ ਤੋਂ ਪਹਿਲੋਂ ਪਿੰਡ ਤੋਂ ਹੀ ਮੈਂ ਚਲਾ ਗਿਆ ਸੀਗਾ।
ਹੂੰ
ਇਹ ਜਿਨ੍ਹਾਂ ਦੀ ਮੈਂ ਗੱਲ ਕਰਦਾ ਮੇਰੇ ਮਾਸੜ ਜੀ, ਉਹਨਾਂ ਨੇ ਮੈਂ ਦੱਸਿਆ ਸੀਗਾ ਵੀ ਮੈਂ ਹੁਣ ਬਾਹਰ ਕਿਤੇ ਪੜ੍ਹਨਾ।
ਹੂੰ
ਉਹਨਾਂ ਦੇ ਭਰਾ ਹੀ ਨੇ ਭਾਈ ਅਤਰ ਸਿੰਘ ਹੋਣੀ, ਉਹ ਟਕਸਾਲ 'ਚ ਰਹਿੰਦੇ।
ਠੀਕ ਹੈ ਜੀ।
ਅਤੇ ਫਿਰ ਮੈਂ ਉਹਨਾਂ ਦੇ ਨਾਲ ਟਕਸਾਲ ਚਲਾ ਗਿਆ।
ਹੂੰ
ਟਕਸਾਲ ਜਿਹੜੀ ਸੀ ਸਾ- ਸਾਡੇ ਸਮੇਂ ਇੱਕ ਜਗ੍ਹਾ ਤੇ ਬੈਠਦੀ ਨਹੀਂ, ਉਹ ਪੂਰੇ ਇੰਡੀਆ ਦੇ ਵਿੱਚ ਚੱਕਰਵਰਤੀ ਤੌਰ ਤੇ ਘੁੰਮਦੇ ਸੀਗੇ।
ਠੀਕ ਹੈ ਜੀ। ਚੱਕਰਵਰਤੀ ਹਾਂ।
ਸਾਰੀਆਂ ਗੱਡੀਆਂ ਵੱਖ-ਵੱਖ ਹੁੰਦੀਆਂ ਸੀਗੀਆਂ।
ਹੂੰ
ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵੀ ਨਾਲ ਹੀ ਪਾਲਕੀ ਸਾਹਿਬ ਨਾਲ ਲੈ ਕੇ ਚੱਲਦੇ ਸੀ, ਜਿਹੜੇ ਪਿੰਡ ਦੇ ਵਿੱਚ ਬੈਠਦੇ ਸੀ।
ਹੂੰ
ਉਦੋਂ ਮੈਂ ਉਹਨਾਂ ਦੇ ਨਾਲ ਰਿਹਾ ਤੇ ਉੱਥੇ ਹੀ ਆਪਾਂ ਮੁੱਢਲੀ ਜਿਹੜੀ ਅ, ਸਿੱਖਿਆ ਹੈ, ਜਿਸ ਤਰ੍ਹਾਂ ਸੰਥਿਆ ਹੈ, ਬੇਸ਼ੱਕ ਮੈਂ ਪਹਿਲੋਂ ਗੁਰੂ ਸਰ ਬਰਾੜ ਵੀ ਕਰਦਾ ਰਿਹਾ, ਪਰ Gurbani ਦੀ ਜਿਹੜੀ ਅ, ਸੰਥਿਆ ਹੈ ਮੈਂ ਉੱਥੋਂ ਸ਼ੁਰੂ ਕੀਤੀ।
ਹੂੰ ਸਾਡੇ ਗੁਰਮਤਿ ਦੇ ਖੇਤਰ ਦੇ ਵਿੱਚ ਬੱਚੇ ਨੂੰ ਭੇਜਣਾ ਹੋਵੇ ਤੇ ਕਈ ਵਾਰੀ ਕਿਨਾਰਾ ਕੀਤਾ ਜਾਂਦਾ ਪਰਿਵਾਰਾਂ ਵੱਲੋਂ, ਪਰ ਉਦੋਂ ਮਾਣ ਦੀ ਗੱਲ ਸਮਝੀ ਜਾਂਦੀ ਸੀ। ਕੀ ਸਮਝਦੇ ਹੋ ਇਹਦੇ ਵਿੱਚ?
ਦਰ ਅੱਜ ਵੀ ਬਹੁਤ ਜ਼ਿਆਦਾ ਮਾਣ ਦੀ ਗੱਲ ਸਮਝੀ ਜਾਂਦੀ ਆ।
ਹੂੰ
ਪਹਿਲੋਂ ਉਸ ਸਮੇਂ ਸਗੋਂ ਲੋਕ ਕਹਿੰਦੇ ਸੀ ਵੀ ਜਿਸ ਤਰ੍ਹਾਂ ਮੈਨੂੰ ਮੁਸ਼ਕਲ ਆਈ ਸ਼ੁਰੂ ਦੇ ਵਿੱਚ, ਜਦੋਂ ਮੈਂ ਇਹ ਕੀਰਤਨ ਕਰਨਾ ਸਿੱਖਣਾ ਸ਼ੁਰੂ ਕੀਤਾ ਤੇ ਮੇਰੇ ਘਰਦਿਆਂ ਨੇ, ਮੇਰੇ ਆਲੇ ਦੁਆਲੇ ਨੇ ਕਿਹਾ ਕਿ ਇਹ ਤੂੰ ਕੀ ਸ਼ੁਰੂ ਕਰ ਦਿੱਤਾ ਹੈ।
ਠੀਕ ਹੈ। ਹੂੰ ਅੱਛਾ ਜੀ।
ਉਹ ਕਹਿੰਦੇ ਸੀਗੇ ਤਬਲਾ ਕੁੱਟਣਾ ਜਾਂ ਚੰਮ ਕੁੱਟਣਾ ਸ਼ੁਰੂ ਕਰ ਦਿੱਤਾ।
ਸਮਝਦਾ ਸਮਝਦਾ।
ਜਦੋਂ ਟਕਸਾਲ ਦੇ ਵਿੱਚ ਰਿਹਾ ਮੈਂ, ਉੱਥੇ ਤੇ ਬਹੁਤ ਵਧੀਆ ਡਿਸਿਪਲਿਨ ਆ ਨਾ।
ਹੂੰ ਕਿਆ ਬਾਤ।
ਟਕਸਾਲ ਦਾ ਸਮਾਂ ਚੇਂਜ ਹੁੰਦਾ ਰਹਿੰਦਾ ਹੈ, ਜਿਹੜੇ ਅਸੂਲ ਨੇ ਟਕਸਾਲ 'ਚ ਹੀ ਰਹਿੰਦੇ ਆ।
ਹੂੰ ਹੂੰ
ਜਦੋਂ ਗ੍ਰਿਸ਼ਤ ਵਿੱਚ ਆਉਂਦਾ ਬੰਦਾ ਥੋੜ੍ਹਾ ਚੇਂਜ ਆਉਂਦਾ, ਲੇਕਿਨ ਉਹ ਵੀ ਇਹੋ ਜਿਹੇ, ਜਿਸ ਤਰ੍ਹਾਂ ਅਸੀਂ ਇਸੇ ਕਾਲਜ ਦੇ ਵਿੱਚ ਇਹੋ ਜਿਹੇ ਸੰਸਕਾਰ ਵਿਦਿਆਰਥੀਆਂ ਨੂੰ ਸਿਖਾਉਂਦੇ ਨਾ, ਉਹ ਵੀ ਇਹੋ ਜਿਹੇ ਸੰਸਕਾਰ ਸਿਖਾ ਦਿੰਦੇ ਨੇ ਕਿ ਬੰਦਾ ਮਾਰ ਜ਼ਿੰਦਗੀ ਦੇ ਵਿੱਚ ਨਹੀਂ ਖਾਂਦਾ।
ਠੀਕ। ਨਹੀਂ ਖਾਂਦਾ।
ਜਿਹੜੀ ਤੁਸੀਂ ਗੱਲ ਕੀਤੀ ਆ ਵੀ ਇਸ ਸਮੇਂ ਜਿਹੜਾ ਨਿਘਾਰ ਆ, ਨਿਘਾਰ ਨਹੀਂ ਆ।
ਹੂੰ ਹੂੰ ਹੂੰ
ਤੁਸੀਂ ਵੇਖੋ, ਮੇਰਾ ਆਪਣਾ ਐਕਸਪੀਰੀਅੰਸ ਆ, ਇਹ ਕੋਈ ਕੰਮ ਚੰਗਾ ਨਹੀਂ ਹੈਗਾ ਰਾਗੀਆਂ ਦਾ, ਜਦ ਕਿ ਮੈਂ ਇੱਥੇ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਪੜ੍ਹਾਉਂਦਾ ਸੀਗਾ, ਪਰ ਜਦੋਂ ਸਮੇਂ ਦੀ ਮਾਰ ਪਈ, ਹੁਣ ਵੇਖੋ ਜਦੋਂ ਸਾਡੇ ਜਿੰਨੇ ਨੌਜਵਾਨ ਨੇ ਉਹ ਨਸ਼ਿਆਂ ਵਾਲੇ ਬੰਨੇ ਗਏ, ਅਤੇ ਉਹੋ ਹੀ ਬੰਦੇ ਅੱਜ ਮੈਨੂੰ ਕਹਿੰਦੇ ਆ ਵੀ ਬਲਦੇਵ ਸਿੰਘ ਤੂੰ ਆਪਣੇ ਵਰਗਾ ਕੋਈ ਮੁੰਡਾ ਜਿਹੜਾ ਉਹ
ਹੂੰ ਹੂੰ ਬਿਲਕੁਲ ਜੀ। ਹਾਂਜੀ, ਕਿਆ ਬਾਤ ਹੈ। ਸੋ ਸਾਡੇ ਮਿਸ਼ਨਰੀ ਕਾਲਜ ਦੇ ਵਿੱਚ ਜਾਂ ਗੁਰਮਤਿ ਸੰਸਥਾਵਾਂ ਦੇ ਵਿੱਚ ਜਿਹੜੇ ਵਿਦਿਆਰਥੀ ਸਿੱਖਿਆ ਪ੍ਰਾਪਤ ਕਰਦੇ ਨੇ, ਉਹ ਸਮਾਜ ਦੇ ਵਿੱਚ ਜਾ ਕੇ ਚਾਨਣ ਮੁਨਾਰਾ ਬਣਦੇ ਨੇ। ਸੋ ਪ੍ਰਿੰਸੀਪਲ ਸਾਹਿਬ, ਦਮਦਮੀ ਟਕਸਾਲ ਦੇ ਵਿੱਚ ਰਹਿੰਦੇ ਆ, ਜਿਹੜੀ ਸਾਰੇ ਦਿਨ ਦੀ ਦਿਨਚਰਿਆ ਹੁੰਦੀ ਸੀ, ਕੀ ਕੀ ਕਰਨਾ ਪੈਂਦਾ ਸੀ ਉੱਥੇ?
ਸ਼ੁਰੂ ਦੇ ਵਿੱਚ ਨਿਤਨੇਮ ਤੋਂ ਬਾਅਦ ਉੱਥੇ ਕੀਰਤਨ ਹੁੰਦਾ ਸੀਗਾ। ਮੈਂ ਆਪਣੇ ਉਸਤਾਦ ਜੀ ਦੇ ਨਾਲ ਬੈਠ ਕੇ ਆਸਾ ਦੀ ਵਾਰ ਲਵਾਉਂਦਾ ਸੀਗਾ।
ਹੂੰ
ਆਸਾ ਦੀ ਵਾਰ ਲਵਾਉਣ ਤੋਂ ਬਾਅਦ ਫਿਰ ਕਥਾ ਹੁੰਦੀ ਉੱਥੇ।
ਹੂੰ
ਕਥਾ ਦੇ ਵਿੱਚ ਸਾਨੂੰ ਸਾਰੇ ਵਿਦਿਆਰਥੀਆਂ ਨੂੰ ਬੈਠਣਾ ਕੰਪਲਸਰੀ ਹੈ।
ਜੀ। ਹੋਰ ਕੋਈ ਸਰੀਰਕ ਮੁਸ਼ੱਕਤ ਵੀ ਕਰਨੀ ਪੈਂਦੀ ਸੀ?
ਔਰ ਸਰੀਰਕ ਮੁਸ਼ੱਕਤ ਜਿਹੜੀ ਆ, ਸੇਵਾ ਸੇਵਾ ਕਰਾਉਂਦੇ ਸੀ, ਸੇਵਾ ਜ਼ਰੂਰ ਸੀਗੀ।
ਕੋਈ ਸੇਵਾ ਕਰਨੀ, ਜਿਹਨੂੰ ਸੇਵਾ ਕਹਿੰਦੇ ਆ ਆਪਾਂ। ਹਾਂ।
ਮਰਜ਼ਾਦਾ ਬੜੀ ਉਹਨਾਂ ਦੀ ਕਹਿ ਲਓ ਕਿ ਸਖਤ ਵੀ ਸੀਗੀ। ਜਦੋਂ ਕਿਸੇ ਦੇ ਘਰ ਅਖੰਡ ਪਾਠ ਕਰਨ ਜਾਣਾ, ਸਾਨੂੰ ਪਹਿਲੋਂ ਭੇਜਿਆ ਜਾਂਦਾ ਸੀਗਾ। ਅਸੀਂ ਸਾਰੀਆਂ ਉੱਥੋਂ ਫੋਟੋ ਵਗੈਰਾ ਅੰਦਰੋਂ ਲਾਹ ਕੇ ਅਤੇ ਬਿਲਕੁਲ ਪੂਰੀ ਵਧੀਆ ਤਿਆਰੀ ਕਰਕੇ ਅਤੇ ਫਿਰ ਉਹ ਸਾਰਾ ਹੁੰਦਾ ਸੀਗਾ ਅਖੰਡ ਪਾਠ ਆਰੰਭ।
ਹੂੰ
ਬਹੁਤ ਸਾਰੀਆਂ ਗੱਲਾਂ ਸਿਖਾਈਆਂ ਜਾਂਦੀਆਂ ਸੀ।
ਉਸ ਤੋਂ ਬਾਅਦ ਫਿਰ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਆਏ, ਇੱਥੇ ਆਉਣ ਦਾ ਸਬੱਬ ਕਿਵੇਂ ਬਣਿਆ?
ਉੱਥੋਂ ਹੀ ਜਿਹੜੇ ਭਾਈ ਅਤਰ ਸਿੰਘ ਸੀਗੇ, ਕਿਉਂਕਿ ਉਹ ਤੁਹਾਨੂੰ ਦੱਸਿਆ ਵੀ ਉਹਨਾਂ ਨੇ ਕਾਫੀ ਕੰਮ ਮੈਨੂੰ ਜਿਹੜਾ ਹੈ, ਹਰ ਮੇਰੀ ਜਿਹੜੀ ਵੀ ਤਰੱਕੀ ਉਹਦੇ ਵਿੱਚ ਉਹ ਸ਼ਾਮਲ ਰਹੇ ਨੇ, ਜਿੰਨਾ ਚਿਰ ਮੈਂ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਤੱਕ ਨਹੀਂ ਆਇਆ।
ਹੂੰ ਹੂੰ
ਉਹਨਾਂ ਨੇ ਫਿਰ ਸਾਨੂੰ ਨਾ ਇੱਥੇ ਭਰਵਾਇਆ।
ਹੂੰ
ਫਾਰਮ ਭਰਵਾਏ, ਫਿਰ ਇੰਟਰਵਿਊ ਹੋਈ। ਇੰਟਰਵਿਊ ਜਿਹੜੀ ਆ ਉਹ ਹੋਈ ਸੀਗੀ ਭਾਈ ਤੇਜਾ ਸਿੰਘ ਸਮੁੰਦਰੀ ਹਾਲ 'ਚ।
ਠੀਕ ਹੈ ਜੀ।
ਅਤੇ ਮੈਂ ਸੰਗੀਤ ਦੀ ਇੰਟਰਵਿਊ ਦੇਣ ਵਾਸਤੇ ਆਇਆ, ਪਰ ਮੈਨੂੰ Gurbani ਪੰਦਰਾਂ ਸੋਲਾਂ ਬਾਣੀਆਂ ਕੰਠ ਸੀਗੀਆਂ।
ਕਿਆ ਬਾਤ ਹੈ
ਅਤੇ ਜਦੋਂ ਉਹਨਾਂ ਨੇ ਪੁੱਛਿਆ ਤਾਂ ਮੈਂ ਉਹਨਾਂ ਨੂੰ ਇਸ ਤਰ੍ਹਾਂ ਬਾਣੀ ਦੱਸੀ ਅਤੇ ਉਹਨਾਂ ਨੇ ਫਿਰ ਬਹੁਤਾ ਮੈਨੂੰ ਨਹੀਂ ਪੁੱਛਿਆ।
ਜੀ।
ਉਹਨਾਂ ਆਖਿਆ ਵੀ ਠੀਕ ਹੈ, ਸਿਲੈਕਟ ਆ।
ਜੀ, ਅਗਲੀ ਗੱਲਬਾਤ ਇਸੇ ਤਰ੍ਹਾਂ ਚੱਲਦੀ ਰਹੇਗੀ। ਮੈਂ ਚਾਹਾਂਗਾ ਤੁਸੀਂ ਇੱਕ ਸ਼ਬਦ ਦੀ ਸਾਂਝ ਸੰਗਤ ਦੇ ਨਾਲ ਜ਼ਰੂਰ ਪਾਓ।
ਤਨ ਮਨ ਸਾਚੇ ਸਾਹਿਬ ਜੋਗ, ਤਨ ਮਨ ਸਾਚੇ ਸਾਹਿਬ ਜੋਗ, ਜਾਂ ਤਿਸ ਭਾਵੈ ਤਾਂ, ਜਾਂ ਤਿਸ ਭਾਵੈ ਤਾਂ ਕਰੇ ਭੋਗ, ਜਾਂ ਤਿਸ ਭਾਵੈ ਤਾਂ ਕਰੇ ਭੋਗ, ਤਨ ਮਨ ਸਾਚੇ ਸਾਹਿਬ ਜੋਗ, ਤਨ ਮਨ ਸਾਚੇ ਸਾਹਿਬ ਜੋਗ।
ਵਾਹ ਜੀ ਵਾਹ ਪ੍ਰਿੰਸੀਪਲ ਸਾਹਿਬ, ਬਹੁਤ ਆਨੰਦ ਆਇਆ, ਤੁਸੀਂ ਸ਼ਬਦ ਦਾ ਗਾਇਨ ਕੀਤਾ, ਸ਼ਬਦ ਦੀ ਸਾਂਝ ਪਾਈ। ਇੱਕ ਬਹੁਤ ਵੱਡੀ ਇਹ ਮੈਂ ਸ਼ਾਨਾਮਤੀ ਤੇ ਮਾਣ ਵਾਲੀ ਗੱਲ ਵੀ ਸਮਝਦਾ ਕਿ ਜਿਸ ਕਾਲਜ ਦੇ ਵਿੱਚ ਤੁਸੀਂ ਸਿੱਖਿਆ ਪ੍ਰਾਪਤ ਕੀਤੀ, ਵਰਤਮਾਨ ਦੇ ਵਿੱਚ ਉਸੇ ਕਾਲਜ ਦੇ ਵਿੱਚ ਸੇਵਾਵਾਂ ਦੇ ਰਹੇ ਹੋ, ਕਿਵੇਂ ਮਹਿਸੂਸ ਹੁੰਦਾ ਹੈ?
ਭਈ ਜਦੋਂ ਮੈਂ ਇਸ ਕਾਲਜ ਦੇ ਵਿੱਚ ਸਟੂਡੈਂਟ ਆਇਆ ਸੀਗਾ ਅਤੇ ਕਦੀ ਸੋਚਿਆ ਨਹੀਂ ਕਿ ਮੈਨੂੰ ਇਹੋ ਜਿਹੀ ਸੇਵਾ ਮਿਲੇਗੀ ਕਿ ਮੈਂ ਇੱਥੇ ਹੈਡਸ਼ਿਪ ਕਰਾਂਗਾ।
ਹੂੰ ਹੂੰ
ਜਦੋਂ ਮੈਂ ਇਸ ਕਾਲਜ 'ਚ ਆਇਆ ਤਾਂ ਇੱਥੇ ਬਹੁਤ ਕੁਝ ਸਿੱਖਿਆ। ਉਸ ਸਮੇਂ ਦੇ ਪ੍ਰਿੰਸੀਪਲ ਸੀਗੇ ਪ੍ਰਿੰਸੀਪਲ ਪ੍ਰਕਾਸ਼ ਸਿੰਘ, ਅਤੇ ਜਿਹੜੇ ਸਾਡੇ ਉਸਤਾਦ ਸੀਗੇ ਸੰਗੀਤ ਦੇ ਉਹ ਸੀਗੇ ਪ੍ਰੋਫੈਸਰ ਅਵਤਾਰ ਸਿੰਘ ਨਾਚ, ਅਤੇ ਕੌਮ ਨੂੰ ਬਹੁਤ ਵੱਡੀ ਦੇਣ ਹੈ ਉਹਨਾਂ ਦੀ।
ਠੀਕ ਹੈ ਜੀ। ਹੂੰ ਹੂੰ
ਉਹਨਾਂ ਕੋਲੋਂ ਅਸੀਂ ਸਿੱਖਿਆ ਲਈ ਆ ਔਰ ਤਿੰਨ ਸਾਲ ਮੈਂ ਇੱਥੇ ਲਾਏ ਆ, ਅਤੇ ਜਿਹੜੇ ਗੁਰਮਤਿ ਦੇ ਇਕੱਤੀ ਰਾਗ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹ ਸਿੱਖੇ, ਔਰ ਉਸ ਤੋਂ ਇਲਾਵਾ ਵੀ ਉਹਨਾਂ ਨੇ ਕਾਫੀ ਸਾਨੂੰ ਹੋਰ ਵੀ ਜਿਹੜੇ ਰਾਗ ਸਿਖਾਏ, ਰੀਤਾਂ ਸਿਖਾਈਆਂ, ਸਾਰੀ ਮਰਜ਼ਾਦਾ ਸਿਖਾਈ, ਔਰ ਇੱਥੋਂ ਤੱਕ ਕਿ ਅਸੀਂ ਕਾਫੀ ਵਧੀਆ ਇੱਥੇ ਤਿਆਰ ਹੋ ਗਏ ਸੀਗੇ, ਬਾਹਰ ਕੰਪੀਟੀਸ਼ਨ ਵੀ ਕਰਨ ਜਾਂਦੇ ਰਹੇ ਅਸੀਂ।
ਹੂੰ ਹੂੰ ਇਸ ਦੇ ਵਿੱਚ ਕੋਈ ਦੋ ਰਾਵਾ ਨਹੀਂ, ਸ਼ਹੀਦ ਸਿੱਖ ਮਿਸ਼ਨਰੀ ਕਾਲਜ ਤੋਂ ਪੜ੍ਹੇ ਹੋਏ ਵਿਦਿਆਰਥੀ ਅੱਜ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕੌਮ ਦੀ ਸੇਵਾ ਕਰ ਰਹੇ ਨੇ ਔਰ ਇਸ ਕਾਲਜ ਨੂੰ ਪੰਥ ਦੀ ਵਿਰਾਸਤ ਵੀ ਕਿਹਾ ਜਾਂਦਾ ਹੈ, ਕਿਉਂਕਿ ਉੱਨੀ ਸੌ ਸਤਾਈ ਤੋਂ ਇਹ ਸ਼ੁਰੂ ਹੋਇਆ ਔਰ ਦੋ ਹਜ਼ਾਰ ਸਤਾਈ ਆਉਣ ਵਾਲਾ, ਲਗਭਗ ਆਪਣੀ ਇੱਕ ਸ਼ਤਾਬਦੀ ਤੇ ਸ਼ਾਨਾ ਮਤਾ ਇਤਿਹਾਸ ਇਹ ਕਾਲਜ ਬਹੁਤ ਜਲਦ ਪੂਰਾ ਕਰਨ ਵਾਲਾ ਹੈ। ਸੋ ਉਸ ਸਮੇਂ ਕਾਲਜ ਦੀ ਕੋਈ ਅਜਿਹੀ ਯਾਦ ਜਿਹੜੀ ਤੁਸੀਂ ਸੰਗਤ ਦੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ?
ਸਾਡੇ ਪ੍ਰਿੰਸੀਪਲ ਪ੍ਰਕਾਸ਼ ਸਿੰਘ ਹੋਣੀ ਹੁੰਦੇ ਸੀ ਅਤੇ ਬਹੁਤ ਵਧੀਆ ਪਿਆਰ ਬਹੁਤ ਕਰਦੇ ਸੀ।
ਜੀ। ਸਖਤ ਵੀ ਸੀਗੇ ਜੀ।
ਸਖਤ ਸੀਗੇ ਲੇਕਿਨ ਡਿਸਿਪਲਿਨ ਦੇ ਮਾਮਲੇ 'ਚ।
ਠੀਕ ਹੈ ਜੀ।
ਪਰ ਅਸੀਂ ਕਿਉਂਕਿ ਪਹਿਲੋਂ ਟਕਸਾਲ 'ਚੋਂ ਸਿੱਖੇ ਸੀਗੇ, ਇਹੋ ਜਿਹੀ ਕੋਈ ਮਾਰ ਨਹੀਂ ਖਾਂਦੇ।
ਹਾਂਜੀ,
ਸਵੇਰੇ ਗੁਰਦੁਆਰੇ ਸਾਨੂੰ ਜਾਣ ਦੀ ਪ੍ਰੋਬਲਮ ਨਹੀਂ ਸੀ।
ਹਾਂ ਬਿਲਕੁਲ ਬਿਲਕੁਲ ਸਹੀ ਗੱਲ।
ਵੱਡੀ ਜਿਹੜੀ ਗੱਲ ਇਹ ਹੁੰਦੀ ਆ ਵੀ ਜਿਹੜੀ ਆਪਾਂ ਝਿੜਕਾਂ ਖਾਣੀਆਂ ਉਹ ਡਿਸਿਪਲਿਨ ਤੋਂ ਖਾਣੀ।
ਹਾਂ ਹਾਂ, ਮਾਇਨੇ ਰੱਖਦੀ ਜੀ।
ਸੰਗੀਤ ਇੱਕ ਬਹੁਤ ਹੀ ਕੋਮਲ ਕਲਾ, ਜਿੰਨੀਆਂ ਜਿਹੜੀਆਂ ਕੋਮਲ ਕਲਾ ਨੇ ਨਾ, ਉਹਨਾਂ 'ਚੋਂ ਸਭ ਤੋਂ ਸੂਖਸ਼ਮ ਕਲਾ ਜਿਹੜੀ ਆ ਉਹ ਸੰਗੀਤ ਆ।
ਹੂੰ। ਤੇ ਅੱਜ ਜਿਸ ਅਹੁਦੇ ਉੱਪਰ ਤੁਸੀਂ ਬਿਰਾਜਮਾਨ ਹੋ, ਪ੍ਰਿੰਸੀਪਲ ਧਰਮਾਨੰਦ ਸਿੰਘ ਜੀ, ਪ੍ਰਿੰਸੀਪਲ ਹਰਭਜਨ ਸਿੰਘ ਜੀ, ਡਾਕਟਰ ਤਾਰਨ ਸਿੰਘ ਜੀ, ਪ੍ਰੋਫੈਸਰ ਸਾਹਿਬ ਸਿੰਘ ਜੀ, ਪ੍ਰੋਫੈਸਰ ਗੰਗਾ ਸਿੰਘ ਜੀ, ਕਿਹਨਾਂ ਕਿਹਨਾਂ ਮਹਾਨ ਸ਼ਖਸੀਅਤਾਂ ਦੇ ਮੈਂ ਨਾਮ ਲਵਾਂ, ਤੇ ਤੁਸੀਂ ਵੀ ਅੱਜ ਉਸੇ ਅਹੁਦੇ ਦੇ ਉੱਪਰ ਬਿਰਾਜਮਾਨ ਹੋ। ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਤੁਸੀਂ, ਇਸ ਭਾਰ ਨੂੰ?
ਮੈਂ ਤਾਂ ਮੈਂ ਤਾਂ ਇਹਨੂੰ ਬਹੁਤ ਆਪਣੇ ਆਪ ਨੂੰ ਬੜਾ ਵਡਭਾਗੀ ਸਮਝਦਾ, ਲੇਕਿਨ ਮੈਂ ਜ਼ਿੰਮੇਵਾਰੀ ਵੀ ਸਮਝੀ ਸਮਝੀ ਆ।
ਬੜੀ ਵੱਡੀ ਜ਼ਿੰਮੇਵਾਰੀ ਹੈ ਇਹ। ਹੂੰ ਜੀ
ਜਦੋਂ ਦਾ ਆਇਆ ਨਾ ਮੈਂ, ਠੀਕ ਆ, ਸਾਡੀਆਂ ਕੁਛ ਲਿਮੀਟੇਸ਼ਨਸ ਨੇ, ਅਸੀਂ ਉਹਨਾਂ ਦੇ ਵਿੱਚ ਰਹਿ ਕੇ ਕੰਮ ਕਰਨਾ ਹੁੰਦਾ ਹੈ।
ਜੀ। ਹੂੰ
ਪਰ ਫਿਰ ਵੀ ਮੈਂ ਸ਼੍ਰੋਮਣੀ ਕਮੇਟੀ ਦਾ ਵੀ ਬਹੁਤ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਮੈਨੂੰ ਸਮੇਂ-ਸਮੇਂ ਦੇ ਉੱਤੇ ਕੋਆਪਰੇਟ ਕੀਤਾ।
ਜੀ ਹੂੰ
ਔਰ ਇਸ ਮਾਣ ਵਾਲੀ ਗੱਲ ਤਾਂ ਇਹੋ ਹੀ ਆ ਨਾ ਵੀ ਇਹ ਜਿਹੜੀ ਪੋਸਟ ਆ ਨਾ ਜਾਂ ਜਿਹੜੀ ਇਹ ਸੀਟ ਆ, ਇਹਨੂੰ ਬੜੇ ਬੜੇ ਲੋਚਦੇ ਨੇ ਵੀ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਇੱਕ ਬਹੁਤ ਹੀ ਇਤਿਹਾਸਕ ਜਗ੍ਹਾ ਅਤੇ ਬੜੀ ਪੰਥ ਪ੍ਰਸਿੱਧ ਇਹ ਜਗ੍ਹਾ ਹੈ।
ਜੀ ਬਿਲਕੁਲ, ਕੋਈ ਸ਼ੱਕ ਨਹੀਂ। ਬਿਲਕੁਲ
ਅਤੇ ਇਹਦੇ ਉੱਤੇ ਪ੍ਰਿੰਸੀਪਲ ਪਹਿਲੋਂ ਵਿਦਿਆਰਥੀ ਬਣਨਾ, ਵਿਦਿਆਰਥੀ ਤੋਂ ਬਾਅਦ ਫਿਰ ਪ੍ਰਿੰਸੀਪਲ ਬਣਨਾ। ਜਦੋਂ ਮੈਂ ਇੱਥੇ ਐਜ ਏ ਸੰਗੀਤ ਅਧਿਆਪਕ ਮੈਨੂੰ ਇੱਥੇ ਲਾਇਆ ਸੀ। ਦਰਅਸਲ ਕਈ ਵਾਰ ਹੁੰਦਾ ਨਾ ਗਾਈਡੈਂਸ, ਜੇ ਕੋਈ ਗਾਈਡੈਂਸ ਦਿੰਦਾ ਤਾਂ ਮੈਂ ਇੰਨੀਆਂ ਐਮ ਏ ਛੱਡ ਕੇ ਅਤੇ ਪਹਿਲੋਂ ਡਾਕਟਰੇਟ ਕਰਦਾ, ਲੇਕਿਨ ਉਹ ਮੈਨੂੰ ਗਾਈਡੈਂਸ ਨਹੀਂ ਮਿਲੀ।
ਬਿਲਕੁਲ।
ਲੇਕਿਨ ਮੈਂ ਪੜ੍ਹਾਈ ਨੂੰ ਧੱਕਾ ਲਾਈ ਗਿਆ, ਜਾਰੀ ਰੱਖ।
ਜਾਰੀ ਰੱਖਿਆ ਪੜ੍ਹਾਈ ਨੂੰ।
ਉੱਥੇ ਐਮ ਏ ਮੈਂ ਕਰ ਲਈ ਸੀਗੀ ਪੰਜਾਬੀ ਦੀ।
ਹੂੰ
ਫਿਰ ਮੇਰੇ ਪ੍ਰਿੰਸੀਪਲ ਸਾਹਿਬ ਨੇ ਮੈਨੂੰ ਇੱਥੇ ਸੱਦਿਆ, ਸਰਦਾਰ ਲਾਭ ਸੋਹਣਾ ਨੇ।
ਠੀਕ ਹੈ ਜੀ।
ਉਹ ਕਹਿੰਦੇ ਵੀ ਤੂੰ ਹੁਣ ਉੱਥੇ ਛੱਡ ਦੇ, ਬੜਾ ਸਮਾਂ ਤੂੰ ਨੌਕਰੀ ਕਰ ਲਈ ਆ ਉੱਥੇ, ਬੜੀ ਸੇਵਾ ਕਰ ਲਈ ਆ, ਅਤੇ ਤੈਨੂੰ ਅਸੀਂ ਇੱਥੇ ਲਾਉਂਦੇ ਹਾਂ।
ਠੀਕ ਹੈ ਜੀ।
ਫਿਰ ਉਹਨਾਂ ਨੇ ਮੇਰਾ ਇੱਥੇ ਭਰਵਾ ਲਿਆ, ਨਾਥ ਸਾਹਿਬ ਨੇ ਮੇਰਾ ਰਿਕਮੈਂਡ ਕਰ ਦਿੱਤਾ।
ਜੀ।
ਫਿਰ ਮੈਂ ਐਮ ਏ ਐਮ ਫਿਲ ਜਦੋਂ ਸੰਗੀਤ ਦੀ ਕੀਤੀ, ਫਿਰ ਮੈਨੂੰ ਪ੍ਰੋਫੈਸਰ ਬਣਾ ਦਿੱਤਾ। ਫਿਰ ਪ੍ਰਿੰਸੀਪਲ ਹਰਦੀਪ ਸਿੰਘ ਹੋਣੀ ਇੱਥੋਂ ਰਿਟਾਇਰਡ ਹੋਏ ਸੀਗੇ ਅਤੇ ਮੈਨੂੰ ਆਫੀਸ਼ੀਏਟਿੰਗ ਦਿੱਤੀ ਅਤੇ ਮੈਂ ਕੰਮ ਕੀਤਾ। ਬੀਬੀ ਜਗੀਰ ਕੌਰ ਹੋਣੀ ਉਸ ਸਮੇਂ ਪ੍ਰਧਾਨ ਸੀਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਉਦੋਂ ਮੈਨੂੰ ਪ੍ਰਿੰਸੀਪਲ, ਚਲੋ ਖੈਰ ਸਮੇਂ ਦੇ ਮੁਤਾਬਕ ਦੋ ਤਿੰਨ ਵਾਰਾਂ ਮੈਂ ਡਿਮੋਟ ਹੋਇਆ।
ਠੀਕ ਹੈ ਜੀ।
ਜਿਹੜਾ ਇੱਥੇ ਜਦੋਂ ਪ੍ਰਿੰਸੀਪਲ ਸੂਬਾ ਸਿੰਘ ਹੋਣੀ ਇੱਥੇ ਆਏ ਨਾ, ਉਦੋਂ ਫਿਰ ਮੈਨੂੰ, ਉਦੋਂ ਮੈਂ ਆਫੀਸ਼ੀਏਟਿੰਗ ਕਰਦਾ, ਦੋ ਸਾਲ ਹੋ ਗਏ ਸੀ।
ਹੂੰ ਠੀਕ ਹੈ ਜੀ।
ਅਤੇ ਫਿਰ ਮੈਂ ਇੱਥੋਂ ਬਦਲ ਕੇ ਮੈਨੂੰ ਬਤੌਰ ਪ੍ਰਿੰਸੀਪਲ ਲਾ ਦਿੱਤਾ ਸੀਗਾ ਸੁਲਤਾਨਪੁਰ ਲੋਧੀ।
ਠੀਕ ਹੈ ਜੀ, ਉਸ ਕਾਲਜ ਦੀ ਵੀ ਕਾਫੀ ਵੱਡੀ ਦੇਣ ਹੈ।
ਉਸ ਕਾਲਜ ਦੇ ਵੀ ਬਹੁਤ ਦੇਣ ਆ ਉਹਦੇ, ਉੱਥੇ ਮੇਰੇ ਬੜੇ ਵਧੀਆ ਵਿਦਿਆਰਥੀ।
ਇਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿੰਨੇ ਮਿਸ਼ਨਰੀ ਕਾਲਜਸ ਜਿਹੜੇ ਆ ਚਲਾਏ ਜਾ ਰਹੇ ਨੇ?
ਉਹ ਜਿਹੜੀਆਂ ਵਧੀਆ ਸੰਸਥਾਵਾਂ ਚੱਲ ਰਹੀਆਂ ਨੇ, ਵੈਸੇ ਤਾਂ ਚੌਦਾਂ ਪੰਦਰਾਂ ਨੇ, ਚਾਰ ਕੁ ਜਿਹੜੇ ਮੇਨ ਨੇ, ਜਿਸ ਤਰ੍ਹਾਂ ਸੁਲਤਾਨਪੁਰ ਲੋਧੀ ਜਿਹੜਾ ਉਹ ਵੀ ਮੈਂ ਸ਼ੁਰੂ ਕਰਕੇ ਆਇਆ ਸੀ, ਉਹ ਅੱਜ ਤੱਕ ਵੀ ਬਹੁਤ ਵਧੀਆ ਚੱਲਣ ਡਿਆ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਮੈਂ ਇੱਥੇ ਇੱਕ ਗੁਜ਼ਾਰਿਸ਼ ਕਰਾਂਗਾ ਕਿ ਸੰਗਤਾਂ ਨੂੰ ਉਹਨਾਂ ਨਾਵਾਂ ਦੇ ਨਾਲ ਜ਼ਰੂਰ ਮੁਖਾਤਿਬ ਕਰਾਇਆ ਜਾਏ ਜਾਂ ਜਾਣੂ ਕਰਵਾਇਆ ਜਾਵੇ ਜਿਹੜੇ ਮਹਾਨ ਵਿਦਵਾਨ, ਪ੍ਰਸਿੱਧ ਰਾਗੀ, ਹੋਰ ਸੰਗੀਤਕਾਰ ਇਸ ਕਾਲਜ ਦੇ ਵਿੱਚੋਂ ਨਿਕਲੇ ਨੇ, ਉਹਨਾਂ ਦੇ ਨਾਮ ਜ਼ਰੂਰ ਸਾਂਝੇ ਕਰੋ ਤੁਸੀਂ।
ਇਸ ਕਾਲਜ ਦੇ ਵਿੱਚ ਤੇ ਇੰਨੇ ਕੁ ਨਾਮ ਨੇ ਵੀ ਸਾਰਿਆਂ ਦਾ ਤੇ ਨਾਂ ਨਹੀਂ ਲਿਆ ਜਾ ਸਕਦਾ। ਚੰਗੀਆਂ ਪੋਸਟਾਂ ਦੀ ਗੱਲ ਕਰੀਏ ਤੇ ਰਾਜਨੀਤਿਕ ਵੀ ਹੋਏ ਨੇ, ਜਿਸ ਤਰ੍ਹਾਂ ਹੁਣ ਗਿਆਨੀ ਜਰਨੈਲ ਆਪਣਾ ਜੈਲ ਸਿੰਘ ਹੋਣੀ ਆ, ਵੇਖੋ ਰਾਸ਼ਟਰਪਤੀ ਰਹੇ ਨੇ ਉਹ।
ਠੀਕ ਹੈ ਜੀ, ਰਾਸ਼ਟਰਪਤੀ ਜਿਹੜੇ ਰਹੇ ਨੇ ਭਾਰਤ ਦੇ।
ਫਿਰ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ, ਪ੍ਰੋਫੈਸਰ ਮਨਜੀਤ ਸਿੰਘ ਜੀ, ਉਹ ਵੀ ਸਾਡੇ ਤਖਤਾਂ ਦੇ ਜਥੇਦਾਰ ਰਹੇ ਨੇ।
ਜੀ ਬਿਲਕੁਲ। ਜੀ
ਅੱਜ ਵੀ ਜਿਹੜੇ ਸਾਡੇ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ, ਉਹ ਵੀ ਇੱਥੋਂ ਦੇ ਕਾਲਜ ਦੇ ਪੜ੍ਹੇ ਹੋਏ ਆ।
ਜੀ।
ਰਾਗੀ ਜਗਤ ਵੱਲ ਵੇਖੋ ਤੇ ਬਹੁਤ ਬਹੁਤ ਸਾਰੀ ਇੱਥੋਂ ਦੀ ਦੇਣ ਆ, ਜਦ ਕਿ ਮੈਂ ਖੁਦ ਆ।
ਹੂੰ ਮਤਲਬ ਕਾਫੀ ਨਾਮ ਨੇ ਜਿਹੜੇ ਉਂਗਲਾਂ ਤੇ ਨਹੀਂ ਗਿਣੇ ਜਾ ਸਕਦੇ।
ਸ਼੍ਰੀਨਗਰ ਵਾਲੇ ਸ਼੍ਰੀ
ਤੁਹਾਡੇ ਸਮੇਂ ਤੁਹਾਡੀ ਕਲਾਸ ਦੇ ਵਿੱਚ ਕਿਹੜੇ ਕਿਹੜੇ ਵਿਦਿਆਰਥੀ ਸਨ, ਤੁਹਾਡੇ ਕਲਾਸਮੇਟ ਕਿਹੜੇ ਸਨ, ਉਹਨਾਂ ਦੇ ਨਾਮ ਵੀ ਕਿਰਪਾ ਕਰਕੇ ਸਾਂਝੇ ਕਰੋ।
ਜਿਹੜੇ ਮੇਰੇ ਸਮੇਂ ਦੇ ਮੇਰੇ ਕਲਾਸਮੇਟ ਸੀਗੇ, ਉਹ ਵੀ ਚੰਗੀਆਂ ਚੰਗੀਆਂ ਪੋਸਟਾਂ 'ਤੇ ਤੇ ਉਹ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹ ਘੁੰਮੇ ਨੇ।
ਠੀਕ ਹੈ, ਗੱਲਬਾਤ ਦਾ ਸਿਲਸਿਲਾ ਇਸੇ ਤਰ੍ਹਾਂ ਅਸੀਂ ਜਾਰੀ ਰੱਖਾਂਗੇ ਔਰ ਮੈਂ ਚਾਹਾਂਗਾ ਇੱਕ ਹੋਰ ਸ਼ਬਦ ਦੀ ਸਾਂਝ ਤੁਸੀਂ ਸੰਗਤ ਦੇ ਨਾਲ ਜ਼ਰੂਰ ਪਾਓ ਜੀ।
ਸ਼੍ਰੀ ਗੁਰੂ ਰਾਮਦਾਸ, ਸ਼੍ਰੀ ਗੁਰੂ ਰਾਮਦਾਸ, ਜਯ ਜੈ ਜਗ ਮੈਂ ਸ਼੍ਰੀ ਗੁਰੂ ਰਾਮਦਾਸ, ਜਯ ਜੈ ਜਗ ਮੈਂ ਤੈ ਹਰ ਪਰਮ ਪਦ ਪਾਇਓ, ਤੈ ਹਰ ਪਰਮ ਪਦ ਪਾਇਓ। ਸ਼੍ਰੀ ਗੁਰੂ ਰਾਮਦਾਸ, ਸ਼੍ਰੀ ਗੁਰੂ ਰਾਮਦਾਸ। ਸਤਿਗੁਰ ਨਾਨਕ ਭਗਤ ਕਰੀ ਇਕ ਮਨ, ਸਤਿਗੁਰ ਨਾਨਕ ਨਾਨਕ ਭਗਤ ਕਰੀ ਇਕ ਮਨ, ਤਨ ਮਨ ਧਨ ਗੋਬਿੰਦ ਦਿਓ, ਤਨ ਮਨ ਧਨ ਗੋਬਿੰਦ ਦਿਓ, ਸ੍ਰੀ ਗੁਰੂ ਰਾਮਦਾਸ।
ਕਿਆ ਬਾਤ ਹੈ ਪ੍ਰਿੰਸੀਪਲ ਸਾਹਿਬ, ਬਹੁਤ ਵਧੀਆ, ਬਹੁਤ ਖੂਬਸੂਰਤ ਮਾਹੌਲ ਤੁਸੀਂ ਬਣਾਇਆ, ਸ਼ਬਦ ਦੀ ਸਾਂਝ ਪਾਈ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਪ੍ਰਿੰਸੀਪਲ ਸਾਹਿਬ, ਤੁਸੀਂ ਇੱਥੇ ਅਧਿਆਪਨ ਦਾ ਕਾਰਜ ਵੀ ਕੀਤਾ, ਪ੍ਰਿੰਸੀਪਲ ਰਹਿਣ ਤੋਂ ਪਹਿਲਾਂ ਅਧਿਆਪਕ ਵੀ ਰਹੇ ਇਸ ਕਾਲਜ ਦੇ। ਕਿਹੜੇ ਕਿਹੜੇ ਉਹ ਚੁਣਿੰਦਾ ਵਿਦਿਆਰਥੀ ਨੇ ਜਿਨ੍ਹਾਂ ਨੇ ਤੁਹਾਡੇ ਕੋਲ ਤਾਲੀਮ ਲਈ ਔਰ ਅੱਜ ਪੰਥ ਦੇ ਵਿੱਚ ਪ੍ਰਸਿੱਧ ਨੇ, ਸੰਗਤ ਉਹਨਾਂ ਦਾ ਮਾਣ ਸਤਿਕਾਰ ਕਰਦੀ ਹੈ?
ਕਾਫੀ ਵਿਦਿਆਰਥੀ ਸੀਗੇ ਜਿਹੜੇ ਉਸ ਬੈਚ ਵਿੱਚ ਪੜ੍ਹੇ। ਉਸ ਤੋਂ ਬਾਅਦ ਭਾਈ ਓਂਕਾਰ ਸਿੰਘ ਹੋਣੀ ਆ ਗਏ, ਭਾਈ ਜੁਝਾਰ ਸਿੰਘ ਪੜ੍ਹ ਕੇ ਗਏ ਆ ਮੇਰੇ ਕੋਲੋਂ।
ਇਹਨਾਂ ਦੇ ਅਜੀਤ ਦੇ ਵਿੱਚ ਸ਼ਾਇਦ ਲੇਖ ਛਪਦੇ ਨੇ।
ਲੇਖ ਸ਼ਬਦ ਹੈ ਭਾਈ ਯਾਦਵਿੰਦਰ ਸਿੰਘ ਸਤਕੋਹਾ।
ਸਤਕੋਹਾ ਤੋਂ, ਠੀਕ ਹੈ ਜੀ, ਬਹੁਤ ਵਧੀਆ ਲੇਖਕ ਵੀ ਨੇ ਔਰ ਸਾਡੇ ਵਾਸਤੇ ਸਾਧ ਸੰਗਤ ਮਾਣ ਦੀ ਵੀ ਗੱਲ ਹੈ।
ਹਾਂ
ਕਿੰਨੇ ਨਾਮ ਪ੍ਰਿੰਸੀਪਲ ਸਾਹਿਬ ਨੇ ਅਜਿਹੇ ਗਿਣਾਏ ਨੇ ਜਿਹੜੇ ਜਿਹੜੀਆਂ ਸ਼ਖਸੀਅਤਾਂ ਵੱਖ-ਵੱਖ ਖੇਤਰਾਂ ਦੇ ਵਿੱਚ ਕਾਰਜਸ਼ੀਲ ਨੇ, ਕਾਰਜ ਕਰ ਰਹੀਆਂ ਨੇ ਔਰ ਪੰਥ ਦੀ ਜਿਹੜੀ ਕਰੀਮ ਜਿਸ ਨੂੰ ਅਸੀਂ ਕਹਿ ਸਕਦੇ ਹਾਂ, ਪੰਥ ਦੀ ਨੁਮਾਇੰਦਗੀ ਕਰਨ ਵਾਲੀ ਜਮਾਤ ਜਿਹੜੀ ਹੈ ਉਹ ਇਸੇ ਹੀ ਕਾਲਜ ਦੇ ਵਿੱਚੋਂ ਨਿਕਲ ਕੇ ਬਾਹਰ ਆਉਂਦੀ ਹੈ। ਅੱਜ ਵੀ ਕਿਸੇ ਗੁਰੂ ਘਰ ਦੇ ਵਿੱਚ ਜਾਂ ਕਿਸੇ ਸੰਸਥਾ ਨੂੰ ਰਾਗੀ ਦੀ, ਪ੍ਰਚਾਰਕ ਦੀ ਜਾਂ ਗ੍ਰੰਥੀ ਦੀ ਲੋੜ ਹੋਵੇ ਤਾਂ ਪਹਿਲ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਨੂੰ ਹੀ ਦਿੱਤੀ ਜਾਂਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਵੀ ਅਹੁਦੇ ਦੇ ਲਈ ਜਾਂ ਕਿਸੇ ਵੀ ਕੰਮ ਦੇ ਲਈ ਕਿਸੇ ਕੈਂਡੀਡੇਟ ਦੀ ਚੋਣ ਕਰਦੀ ਹੈ ਤੇ ਉਹ ਪਹਿਲ ਇਹਨਾਂ ਕਾਲਜਾਂ ਨੂੰ ਦਿੱਤੀ ਜਾਂਦੀ ਹੈ।
ਬਿਲਕੁਲ, ਸ਼੍ਰੋਮਣੀ ਕਮੇਟੀ ਨੇ ਇੱਕ ਮਤਾ ਵੀ ਕੀਤਾ ਹੈ, ਖਾਸ ਕਰਕੇ ਜਿਹੜੇ ਸਾਡੇ ਫਸਟ, ਸੈਕਿੰਡ, ਥਰਡ ਵਿਦਿਆਰਥੀ ਹੁੰਦੇ ਆ ਕਿਸੇ ਵੀ ਕਾਲਜ ਦੇ ਵਿੱਚੋਂ, ਅਤੇ ਉਹਨੂੰ ਪਹਿਲ ਦੇ ਆਧਾਰ 'ਤੇ ਜਿਹੜਾ ਦੇਖਿਆ ਜਾਂਦਾ ਹੈ। Kirtan ਸਬ ਕਮੇਟੀ ਦੇ ਵਿੱਚ ਵੀ ਮੈਂ ਬੈਠਦਾ ਹਾਂ। ਅਸੀਂ ਵੀ ਪ੍ਰੈਫਰੈਂਸ ਦਿੱਤੇ ਸੀਗੇ ਵੀ ਜਿਹੜੇ ਸਾਡੇ ਵਿਦਿਆਰਥੀ ਆ ਉਹਨਾਂ ਨੂੰ ਪਹਿਲ ਦਿੱਤੀ ਜਾਵੇ। ਲੇਕਿਨ ਜਿਹੜਾ ਇਹਨਾਂ ਬੱਚਿਆਂ ਨੂੰ ਇੱਥੇ ਸਿਖਾਉਣ ਦਾ ਮੇਨ ਮਕਸਦ ਹੈ ਸ਼੍ਰੋਮਣੀ ਕਮੇਟੀ ਦਾ, ਉਹ ਹੈਗਾ ਵੀ ਇੱਥੋਂ ਸਿੱਖ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪ੍ਰਚਾਰ ਕਰਨ, ਵੱਧ ਤੋਂ ਵੱਧ Gurbani ਨੂੰ ਪ੍ਰਚਾਰ ਕਰਨ, ਕੀਰਤਨ ਕਰਨ। ਮੇਨ ਮਕਸਦ ਇਹ ਆ। ਜੇ ਕੋਈ ਕਹੇ ਵੀ ਸ਼੍ਰੋਮਣੀ ਕਮੇਟੀ ਸਾਰੀ ਸਾਰਿਆਂ ਨੂੰ ਨੌਕਰੀ ਦੇ ਸਕੇ, ਉਹ ਇਸ ਤਰ੍ਹਾਂ ਦਾ ਨਹੀਂ ਆ, ਪਰ ਫਿਰ ਵੀ ਇਹਨਾਂ ਨੂੰ ਪਹਿਲ ਦਿੱਤੀ ਜਾਂਦੀ।
ਹੂੰ ਠੀਕ ਹੈ। ਜਿਹੜੇ ਵਿਦਿਆਰਥੀ ਇੱਥੇ ਆਉਂਦੇ ਨੇ ਸਿੱਖਿਆ ਪ੍ਰਾਪਤ ਕਰਨ ਵਾਸਤੇ, ਸ਼ੁਰੂਆਤੀ ਤੌਰ ਦੇ ਵਿੱਚ ਕੀ ਉਹਨਾਂ ਵਿੱਚ ਖਾਸੀਅਤ ਦੇਖੀ ਜਾਂਦੀ ਹੈ ਜਾਂ ਕਿਹੜੀਆਂ ਸ਼ਰਤਾਂ ਉਹ ਪੂਰੀਆਂ ਕਰਦੇ ਹੋਣ ਤਾਂ ਹੀ ਇੱਥੇ ਐਡਮਿਸ਼ਨ ਮਿਲਦੀ ਹੈ?
ਵੈਸੇ ਸਾਡੀ ਜਿਹੜੀ ਪ੍ਰਕਿਰਿਆ ਹੈ ਇੱਕ ਛੋਟੀ ਜਿਹੀ ਇੰਟਰਵਿਊ ਤੋਂ ਸ਼ੁਰੂ ਹੁੰਦੀ, ਔਰ ਅਸੀਂ ਪਹਿਲੋਂ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦਿੰਦੇ ਹਾਂ, ਬਕਾਇਦਾ ਉਹਨਾਂ ਦੀਆਂ ਐਪਲੀਕੇਸ਼ਨਸ ਲਈਆਂ ਜਾਂਦੀਆਂ ਹੈ, ਫਿਰ ਉਹ ਇੰਟਰਵਿਊ ਲੈਂਦੇ ਹਾਂ। ਲੇਕਿਨ ਹੁਣ ਥੋੜ੍ਹਾ ਜਿਹਾ ਜਿਹੜੀ ਮੈਂ ਗੱਲ ਕੀਤੀ ਹੈ ਨਾ ਵੀ ਪਹਿਲੋਂ ਇੱਕੋ ਹੀ ਕਾਲਜ ਸੀਗਾ, ਸ਼ਹੀਦ ਸਿੱਖ ਮਿਸ਼ਨਰੀ ਕਾਲਜ, ਅਤੇ ਜਦੋਂ ਅਸੀਂ ਇੰਟਰਵਿਊ ਕਰਦੇ ਸੀਗੇ ਸਾਡੇ 'ਤੇ ਬਹੁਤ ਦਬਾਅ ਹੁੰਦਾ ਸੀ।
ਜੀ।
ਫਿਰ ਉਸ ਤੋਂ ਬਾਅਦ ਤਲਵੰਡੀ ਸਾਬੋ ਵਾਲਾ ਕਾਲਜ ਆਇਆ, ਫਿਰ ਅਨੰਦਪੁਰ ਸਾਹਿਬ ਵਾਲਾ ਹੋਂਦ ਵਿੱਚ ਆਇਆ।
ਠੀਕ ਹੈ ਜੀ, ਬਠਿੰਡਾ, ਬਿਲਕੁਲ।
ਇਸ ਤਰ੍ਹਾਂ ਜਦੋਂ ਥੋੜ੍ਹੇ ਥੋੜ੍ਹੇ ਕਾਲਜ ਆਏ ਤਾਂ ਥੋੜ੍ਹਾ ਜਿਹਾ ਸਾਨੂੰ ਰਿਲੀਫ ਮਿਲਿਆ, ਕਿਉਂਕਿ ਉਹਨਾਂ ਇਲਾਕਿਆਂ ਦੇ ਜਿਹੜੇ ਵਿਦਿਆਰਥੀ ਹਨ ਉੱਧਰ ਹੀ ਉਹ ਪੜ੍ਹ ਲੈਂਦੇ ਆ, ਇੱਧਰ ਆਉਂਦੇ ਇਹਨੂੰ ਪ੍ਰੈਫਰੈਂਸ ਅੱਜ ਵੀ ਦਿੰਦੇ ਆ।
ਹੂੰ ਹੂੰ ਠੀਕ ਹੈ ਜੀ। ਇਸ ਅਹੁਦੇ 'ਤੇ ਰਹਿ ਕੇ ਕਿਹੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ?
ਵੈਸੇ ਤਾਂ ਇੱਕ ਧਾਰਮਿਕ ਪੋਸਟ ਆ, ਲੇਕਿਨ ਵਿਦਿਆਰਥੀ ਜਿਹੜੇ ਆ ਅੱਜ ਕੱਲ੍ਹ ਜਿਹੜਾ ਸਮਾਂ ਹੈ ਨਾ ਉਹ ਪੋਲੀਟੀਕਲ ਦਾ ਜਿਹੜਾ ਦੌਰ ਹੈ ਉਹ ਚੱਲਦਾ।
ਹਾਂਜੀ। ਹੂੰ
ਬਹੁਤ ਸਾਰੇ ਵਿਦਿਆਰਥੀ ਸਾਡੇ ਕੋਲ ਆਉਂਦੇ ਨੇ ਅਤੇ ਕੁਛ ਤਾਂ ਦੋ ਤਿੰਨ ਤਰ੍ਹਾਂ ਦੇ ਵਿਦਿਆਰਥੀ ਹੁੰਦੇ ਆ।
ਹੂੰ ਠੀਕ ਹੈ।
ਇੱਕ ਵਿਦਿਆਰਥੀ ਹੁੰਦੇ ਆ ਜਿਹੜੇ ਸਿੱਖਣ ਵਾਸਤੇ ਆਉਂਦੇ ਆ, ਪਿੱਛੋਂ ਹੀ ਮਨ ਬਣਾ ਕੇ ਆਉਂਦੇ ਆ।
ਕਿਆ ਬਾਤ ਹੈ।
ਇੱਕ ਵਿਦਿਆਰਥੀ ਹੁੰਦੇ ਜਿਹੜੇ ਬਾਹਰ ਜਾਣਾ ਹੈ, ਪੈਸਾ ਕਮਾਉਣਾ ਹੈ।
ਹਾਂ, ਠੀਕ ਹੈ।
ਇਹ ਜਿਹੜੇ ਦੋਵੇਂ ਤਰ੍ਹਾਂ ਦੇ ਵਿਦਿਆਰਥੀ ਆ ਨਾ, ਇਹ ਤਾਂ ਕਾਮਯਾਬ ਹੋ ਜਾਂਦੇ। ਇੱਕ ਵਿਦਿਆਰਥੀ ਹੁੰਦੇ ਜਿਹੜੇ ਘਰਾਂ ਤੋਂ ਨਾ ਨਹੀਂ ਕੋਈ ਕੰਮ ਕਰਦੇ, ਨਹੀਂ ਕੁਛ ਸਿੱਖਦੇ, ਅਤੇ ਉਹ ਸੋਚਦੇ ਆ ਵੀ ਚਲੋ ਕਿਸੇ ਨੂੰ ਕਹਿ ਕੇ ਕੋਈ ਮਾੜਾ ਮੋਟਾ ਸਿਫਾਰਸ਼ ਕਰਕੇ ਅਤੇ ਇਹਨੂੰ ਜੀ ਮਿਸ਼ਨਰੀ ਕਾਲਜ 'ਚ ਭੇਜ ਦਿਉ।
ਹੂੰ ਹੂੰ
ਉਹ ਬੱਚੇ ਇੱਕ ਤਾਂ ਉਹ ਚੁਣੌਤੀ ਆ ਵੀ ਉਹਦੇ ਨਾ ਪੜ੍ਹਦੇ ਆ ਅਤੇ ਨਾ ਦੂਜਿਆਂ ਨੂੰ ਪੜ੍ਹਨ ਦਿੰਦੇ ਆ।
ਹੂੰ
ਅਸੀਂ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਸਾਡੀ ਕਸਵੱਟੀ ਇਹੋ ਜਿਹੀ ਆ ਵੀ ਜ਼ਿਆਦਾਤਰ ਤਾਂ ਉਹ ਦੋ ਤਿੰਨ ਮਹੀਨਿਆਂ 'ਚ ਨਿਕਲ ਜਾਂਦੇ ਆ, ਵੀ ਸਵੇਰੇ ਚਾਰ ਵਜੇ ਉਠਾ ਲੈਣੇ ਅਸੀਂ ਅਤੇ ਪੰਜ ਵਜੇ ਗੁਰਦੁਆਰਾ ਸਾਹਿਬ ਲੱਗ ਜਾਣਾ, ਸਾਢੇ ਛੇ ਸੱਤ ਵਜੇ ਤੱਕ ਉਹਨਾਂ ਨੇ ਗੁਰਦੁਆਰਾ ਸਾਹਿਬ।
ਹੂੰ ਬਿਲਕੁਲ। ਠੀਕ ਹੈ।
ਜਿਹੜੇ ਸ਼ੌਕ ਰੱਖਦੇ ਆ ਜਾਂ ਉਹ ਤਾਂ ਟਿਕ ਜਾਂਦੇ ਆ, ਅਤੇ ਜਿਹੜੇ ਉਹ ਕੱਚੇ ਪਿੱਲੇ ਆ ਉਹ ਵੈਸੇ ਤਾਂ ਉੱਥੇ ਨਿਕਲ ਜਾਂਦੇ।
ਉਹਦੇ ਟਿਕ ਜਾਂਦੇ ਆ। ਬਿਲਕੁਲ। ਸੋ ਸਾਧ ਸੰਗਤ, ਅਸੀਂ ਉਮੀਦ ਕਰਦੇ ਹਾਂ ਕਿ ਇਹ ਇੰਟਰਵਿਊ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਪ੍ਰਿੰਸੀਪਲ ਸਾਹਿਬ ਦੇ ਨਾਲ ਬਹਿ ਕੇ ਗੱਲਬਾਤ ਕਰਨਾ ਸਾਡੇ ਲਈ ਵੀ ਮਾਣ ਦੀ ਗੱਲ ਹੈ, ਖਾਸ ਕਰਕੇ ਮੇਰੇ ਲਈ ਇਸ ਕਰਕੇ ਮਾਣ ਦੀ ਗੱਲ ਹੈ ਕਿ ਮੈਂ ਵੀ ਇਸੇ ਹੀ ਕਾਲਜ ਦੇ ਵਿੱਚੋਂ ਸਿੱਖਿਆ ਪ੍ਰਾਪਤ ਕੀਤੀ ਆ ਔਰ ਅੱਜ ਇਸੇ ਹੀ ਕਾਲਜ ਦੇ ਪ੍ਰਿੰਸੀਪਲ ਸਾਹਿਬ ਜੀ ਦੇ ਮੁਖਾਤਬ ਹੋ ਕੇ, ਰੂਬਰੂ ਹੋ ਕੇ ਗੱਲਬਾਤ ਕਰ ਰਹੇ ਹਾਂ। ਇਸੇ ਤਰ੍ਹਾਂ ਦੀ ਇੱਕ ਹੋਰ ਸ਼ਖਸੀਅਤ ਦੇ ਨਾਲ ਆਪ ਜੀ ਦੇ ਰੂਬਰੂ ਹੋਵਾਂਗੇ ਤੁਹਾਡੇ ਖਾਸ ਪ੍ਰੋਗਰਾਮ Anmol Rattan ਦੇ ਵਿੱਚ। ਭੁੱਲਾਂ ਚੁੱਕਾਂ ਦੀ ਖਿਮਾ, ਗੁਰੂ ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।